ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੇ ਵਿੱਚ ਚੱਲ ਰਹੀ ਅੰਦਰੂਨੀ ਖਿੱਚੋਤਾਣ ਬਾਰੇ। ਚਰਚਾਵਾਂ ਪਿਛਲੇ ਦਿਨੀ ਬਹੁਤ ਛਿੜੀਆਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਮਾਰ ਨਹੀਂ ਹਨ, ਸਗੋਂ ਇੱਕ ਨੈਗੋਸ਼ੀਏਸ਼ਨ ਚੱਲ ਰਹੀ ਹੈ ਕਿ ਉਹਨਾਂ ਨੂੰ ਜਲਦੀ ਮੁੱਖ ਮੰਤਰੀ ਦੇ ਅਹੁਦੇ ਤੋਂ, ਮੁੱਖ ਮੰਤਰੀ ਦੀ ਕੁਰਸੀ ਤੋਂ ਉਤਾਰ ਕੇ ਕੁਲਤਾਰ ਸਿੰਘ ਸੰਧਵਾਂ, ਜਿਹੜੇ ਵਿਧਾਨ ਸਭਾ ਦੇ ਸਪੀਕਰ ਹੈ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਇੱਥੋਂ ਤੱਕ ਵੀ ਚਰਚਾਵਾਂ ਚੱਲ ਪਈਆਂ ਸਨ ਕਿ ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਕੁਲਤਾਰ ਸਿੰਘ ਸੰਧਵਾਂ ਕਾਰਜਕਾਰੀ ਮੁੱਖ ਮੰਤਰੀ ਤਾਂ ਲਗਭਗ ਬਣਨਾ ਤੈਅ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੇ ਵਿੱਚ ਚੱਲ ਰਹੀ ਅੰਦਰੂਨੀ ਖਿੱਚੋਤਾਣ ਬਾਰੇ। ਚਰਚਾਵਾਂ ਪਿਛਲੇ ਦਿਨੀ ਬਹੁਤ ਛਿੜੀਆਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਮਾਰ ਨਹੀਂ ਹਨ, ਸਗੋਂ ਇੱਕ ਨੈਗੋਸ਼ੀਏਸ਼ਨ ਚੱਲ ਰਹੀ ਹੈ ਕਿ ਉਹਨਾਂ ਨੂੰ ਜਲਦੀ ਮੁੱਖ ਮੰਤਰੀ ਦੇ ਅਹੁਦੇ ਤੋਂ, ਮੁੱਖ ਮੰਤਰੀ ਦੀ ਕੁਰਸੀ ਤੋਂ ਉਤਾਰ ਕੇ ਕੁਲਤਾਰ ਸਿੰਘ ਸੰਧਵਾਂ, ਜਿਹੜੇ ਵਿਧਾਨ ਸਭਾ ਦੇ ਸਪੀਕਰ ਹੈ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਇੱਥੋਂ ਤੱਕ ਵੀ ਚਰਚਾਵਾਂ ਚੱਲ ਪਈਆਂ ਸਨ ਕਿ ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਕੁਲਤਾਰ ਸਿੰਘ ਸੰਧਵਾਂ ਕਾਰਜਕਾਰੀ ਮੁੱਖ ਮੰਤਰੀ ਤਾਂ ਲਗਭਗ ਬਣਨਾ ਤੈਅ ਆ। ਉਹਨਾਂ ਦੇ ਸਮਰਥਕਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਸੀ। ਉਹਨਾਂ ਦੇ ਸਮਰਥਕਾਂ ਵੱਲੋਂ ਵੀ ਇਹ ਪੁਸ਼ਟੀ ਕਰ ਦਿੱਤੀ ਗਈ ਸੀ ਕਿ ਬਿਲਕੁਲ ਕੁਲਤਾਰ ਸਿੰਘ ਸੰਧਵਾਂ ਕਾਰਜਕਾਰੀ ਮੁੱਖ ਮੰਤਰੀ ਬਣਨ ਜਾ ਰਹੇ ਆ। ਪਰ ਅਚਾਨਕ ਉਸੇ ਦਿਨ, ਅਗਲੇ ਦਿਨ ਕੀ ਹੁੰਦਾ ਹੈ? ਅਗਲੇ ਦਿਨ ਕੁਲਤਾਰ ਸਿੰਘ ਸੰਧਵਾਂ ਚੰਡੀਗੜ੍ਹ ਨੂੰ ਰਵਾਨਾ ਹੁੰਦੇ ਆ। ਉਸ ਤੋਂ ਪਹਿਲਾਂ ਬਾਬਾ ਫਰੀਦ ਦੇ, ਜਿਹੜਾ ਫਰੀਦਕੋਟ ਦਾ ਪਵਿੱਤਰ ਸ਼ਹਿਰ ਹੈ, ਬਾਬਾ ਫਰੀਦ ਜੀ ਦਾ ਪਵਿੱਤਰ ਸ਼ਹਿਰ ਫਰੀਦਕੋਟ, ਉੱਥੇ ਟਿੱਲਾ ਬਾਬਾ ਫਰੀਦ ਵਿਖੇ ਨਤਮਸਤਕ ਹੁੰਦੇ ਆ ਤੇ ਇਹ ਕਿਆਸ ਰਾਈਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਕਿ ਉਹ ਇਸ ਲਈ ਚੰਡੀਗੜ੍ਹ ਜਾਣ ਤੋਂ ਪਹਿਲਾਂ ਨਤਮਸਤਕ ਹੋਏ ਆ ਕਿ ਉਹਨਾਂ ਨੂੰ ਤਾਂ ਹੁਣ ਮੁੱਖ ਮੰਤਰੀ ਦੀ ਕੁਰਸੀ ਪੱਕੀ ਹੋ ਗਈ ਹੈ। ਪਰ ਜਿਉਂ ਉਹ ਜਾਂਦੇ ਆ, ਚੰਡੀਗੜ੍ਹ ਜਾਂਦੇ ਆ, ਤਾਂ ਫਿਰ ਸ਼ਾਮ ਨੂੰ ਇੱਕ ਹੋਰ ਖਬਰ ਦੁਪਹਿਰ ਤੱਕ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਫੋਰਟਿਸ ਹਸਪਤਾਲ ਚੰਡੀਗੜ੍ਹ ਦੇ ਵਿੱਚ ਦਾਖਲ ਸਨ, ਉਹ ਸਿਹਤਮੰਦ ਹੋ ਗਏ ਤੇ ਉਹਨਾਂ ਨੂੰ ਛੁੱਟੀ ਮਿਲ ਗਈ ਹੈ। ਤੇ ਨਾਲ ਦੀ ਨਾਲ ਫਿਰ ਇੱਕ ਹੋਰ ਵੀ ਉਹ ਬਾਹਰ ਆਉਂਦਿਆਂ ਜਦੋਂ ਉਹਨਾਂ ਦੀਆਂ ਤਸਵੀਰਾਂ ਆਉਂਦੀਆਂ ਤਾਂ ਕੁਝ ਘੰਟਿਆਂ ਬਾਅਦ ਇੱਕ ਹੋਰ ਖਬਰ ਬਾਹਰ ਆਉਂਦੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਖੇਤੀਬਾੜੀ ਵਿਭਾਗ ਦੇ ਜਿਹੜੇ ਅਫਸਰ ਹੈ, ਮੰਡੀ ਦੀ ਜਿਹੜੀ ਝੋਨੇ ਦੀ ਜਿਹੜੀ ਫਸਲ ਦੀ ਖਰੀਦ ਸ਼ੁਰੂ ਹੋਣੀ ਹੈ ਇੱਕ ਅਕਤੂਬਰ ਤੋਂ, ਉਸ ਦੇ ਬਾਰੇ ਉਹਨਾਂ ਨੇ ਮੰਡੀਆਂ ਦੇ ਵਿੱਚ ਸੁਚੱਜੇ ਸੁਚਾਰੂ ਪ੍ਰਬੰਧਾਂ ਦੇ ਲਈ ਖੇਤੀਬਾੜੀ ਵਿਭਾਗ ਦੇ ਜਿਹੜੇ ਅਫਸਰ ਸੀਗੇ, ਉਸ ਦੇ ਮਹਿਕਮੇ ਦੇ ਨਾਲ ਸੰਬੰਧਿਤ ਜਿਹੜੇ ਖਰੀਦ ਦੇ ਨਾਲ ਸੰਬੰਧਿਤ ਅਫਸਰ ਸੀ, ਉਹਨਾਂ ਦੀ ਮੀਟਿੰਗ ਲਈ। ਫੇਰ ਤੋਂ ਇੱਕ ਉਥਲ-ਪੁਥਲ ਹੋਣੀ ਸ਼ੁਰੂ ਹੋ ਗਈ ਕਿ ਨਹੀਂ ਨਹੀਂ, ਹੁਣ ਕੁਲਤਾਰ ਸਿੰਘ ਸੰਧਵਾਂ ਮੁੱਖ ਮੰਤਰੀ ਨਹੀਂ ਬਣ ਸਕਦੇ, ਮਾਨ ਸਾਹਿਬ ਬਾਹਰ ਆ ਗਏ। ਤੇ ਮਾਨ ਸਾਹਿਬ ਦੇ ਸਮਰਥਕਾਂ ਦੇ ਵਿੱਚ ਵੀ ਫਿਰ ਖੁਸ਼ੀ ਦੀ ਲਹਿਰ ਉੱਠ ਗਈ ਤੇ ਦੂਜੇ ਪਾਸੇ ਕੁਲਤਾਰ ਸਿੰਘ ਸੰਧਵਾਂ ਦੇ ਜਿਹੜੇ ਸਮਰਥਕ ਸੀਗੇ, ਉਹ ਵੀ ਥੋੜ੍ਹੇ ਜਿਹੇ ਨਿਰਾਸ਼ ਹੁੰਦੇ ਨਜ਼ਰ ਆਏ। ਹੁਣ ਗੱਲ ਇਹ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੀ ਸਰਕਾਰ ਹੈ ਪੰਜਾਬ ਦੀ, ਕੀ ਉਹਦੇ ਵਿੱਚ ਸਾਰਾ ਕੁਝ ਸਹੀ ਚੱਲ ਰਿਹਾ? ਬਿਕਰਮਜੀਤ ਸਿੰਘ ਮਜੀਠੀਆ ਕੱਲ੍ਹ ਵੀ ਉਹਨਾਂ ਨੇ ਆਪਣੀਆਂ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਆ, ਉਹਨਾਂ ਦੇ ਉੱਪਰ ਉਹਨਾਂ ਨੇ ਇੱਕ ਪੋਸਟਾਂ ਸਾਂਝੀਆਂ ਕੀਤੀਆਂ ਕਿ ਸਰਕਾਰ ਦੇ ਵਿੱਚ ਸਾਰਾ ਕੁਝ ਸਹੀ ਚੱਲ ਰਿਹਾ, ਕਿਉਂਕਿ ਜਦੋਂ ਤੋਂ ਮੁੱਖ ਮੰਤਰੀ ਪੰਜਾਬ ਜਿਹੜੇ ਭਗਵੰਤ ਸਿੰਘ ਮਾਨ ਹੈ, ਉਹਨਾਂ ਦੇ ਓ ਐਸ ਡੀ ਆ ਓਂਕਾਰ ਸਿੰਘ ਨੂੰ ਹਟਾਇਆ ਗਿਆ, ਤਾਂ ਉਦੋਂ ਤੋਂ ਚਰਚਾਵਾਂ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੀਆਂ ਵੀ ਉੱਠ ਰਹੀਆਂ। ਇਹ ਚਰਚਾਵਾਂ ਕਿਤੇ ਨਾ ਕਿਤੇ ਇਹ ਵੀ ਚੱਲ ਰਹੀਆਂ ਕਿ ਉਹ ਓਂਕਾਰ ਸਿੰਘ ਜਿਹੜੇ ਹਟਾਏ ਗਏ ਆ, ਉਹਨਾਂ ਤੇ ਕੋਈ ਭ੍ਰਿਸ਼ਟਾਚਾਰ ਦੇ ਇਲਜ਼ਾਮ ਹੋ ਸਕਦੇ ਆ। ਫਿਰ ਫਿਰ ਕੱਲ੍ਹ ਇੱਕ ਮੀਟਿੰਗ ਹੁੰਦੀ ਆ, ਕੱਲ੍ਹ ਫਿਰ ਫਿਰ ਖਬਰਾਂ ਆਉਂਦੀਆਂ ਕਿ ਪੰਜਾਬ ਸਰਕਾਰ ਦੀ ਹਾਈ ਲੈਵਲ ਦੀ ਕੋਈ ਫੇਰ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਵੱਡੇ ਬਦਲਾਅ ਹੋ ਸਕਦੇ ਆ। ਪਰ ਉਹ ਬਦਲਾਅ ਕੀ ਹੋਏ, ਉਹ ਕੀ ਕੁਝ ਹੋਇਆ, ਹਾਲੇ ਤੱਕ ਸਾਫ਼ ਨਹੀਂ ਹੋਇਆ। ਫਿਰ ਤੋਂ ਚਰਚਾਵਾਂ ਛਿੜ ਪੈਂਦੀਆਂ ਕਿ ਸੱਚਮੁੱਚ ਹੀ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਹੈ, ਇਕੱਲੇ ਪੈ ਗਏ ਨੇ। ਇੱਕ ਸੁਖਪਾਲ ਸਿੰਘ ਖਹਿਰਾ ਨੇ ਵੀ ਇੰਟਰਵਿਊ ਕੀਤੀ ਕੁਝ ਨਿੱਜੀ ਚੈਨਲਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਹੈ ਜਿਹੜੇ ਭਗਵੰਤ ਸਿੰਘ ਮਾਨ, ਉਹਨਾਂ ਨੂੰ ਕਿਸੇ ਵੀ ਐਮਐਲਏ ਦਾ ਸਮਰਥਨ ਨਹੀਂ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਤੋਂ ਇਕੱਲੇ ਰਹੇ ਆ, ਕਿਸੇ ਵੀ ਐਮਐਲਏ ਦੀ ਸੁਣਦੇ ਨਹੀਂ। ਇਸ ਲਈ ਜਦੋਂ ਉਹ ਬਿਮਾਰ ਹੋਏ ਤਾਂ ਕੁਝ ਗਿਣੇ ਚੁਣੇ ਮੰਤਰੀਆਂ ਤੋਂ ਇਲਾਵਾ ਹੋਰ ਕੋਈ ਬਹੁਤੇ ਐਮਐਲਏ ਉੱਥੇ ਉਹਨਾਂ ਦਾ ਜਾ ਕੇ ਪਤਾ ਲੈਂਦੇ ਨਜ਼ਰ ਨਹੀਂ ਆਏ। ਇਹ ਵੀ ਅਸੀਂ ਵੀ ਅਕਸਰ ਹੀ ਦੇਖ ਰਹੇ ਹਾਂ ਕਿ ਜਿਹੜੇ ਐਮਐਲਏ ਆ, ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਮਸ਼ਰੂਫ ਹੈ। ਜਿਹੜੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਪੰਦਰਾਂ ਅਕਤੂਬਰ ਨੂੰ, ਉਹਦੇ ਵਿੱਚ ਮਸ਼ਰੂਫ ਰਹੇ ਤੇ ਕਿਸੇ ਨੇ ਵੀ ਤਸਵੀਰਾਂ ਤੱਕ ਸਾਂਝੀਆਂ ਨਹੀਂ ਕੀਤੀਆਂ ਕਿ ਅਸੀਂ ਮਿਲ ਕੇ ਆਏ ਹਾਂ। ਬਹੁਤ ਹੀ ਘੱਟ ਮੰਤਰੀ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਉਹ ਮਿਲੇ ਤੇ ਦਿੱਲੀ ਤੋਂ ਵੀ ਕੋਈ ਉਹਨਾਂ ਨੂੰ ਮਿਲਣ ਨਹੀਂ ਪਹੁੰਚਿਆ। ਸਿਰਫ ਇੱਕੋ ਹੀ ਚਰਚਾਵਾਂ ਦੱਸੀਆਂ ਜਾ ਰਹੀਆਂ ਕਿ ਸੰਦੀਪ ਪਾਠਕ ਹੈ ਜਿਹੜੇ, ਉਹ ਉਹਨਾਂ ਨੂੰ ਮਿਲਣ ਗਏ ਸੀ ਤੇ ਉਹ ਵੀ ਦੱਸਿਆ ਜਾ ਰਿਹਾ ਕਿ ਉਹ ਵੀ ਕਿਤੇ ਨਾ ਕਿਤੇ ਨੈਗੋਸ਼ੀਏਸ਼ਨ ਲਈ ਗਏ ਸੀ ਕਿ ਬਈ ਜੀ ਤੁਸੀਂ ਹੁਣ ਛੱਡ ਦਿਓ। ਪਰ ਅਸਲ ਸੱਚ ਕੀ ਹੈ, Daily Desk tv ਉਸ ਦੀ ਪੁਸ਼ਟੀ ਨਹੀਂ ਕਰਦਾ, ਪਰ ਚਰਚਾਵਾਂ ਜਿਹੜੀਆਂ ਅੰਦਰ ਖਾਤੇ ਚਰਚਾਵਾਂ ਚੱਲ ਰਹੀਆਂ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ।
ਜਿਹੜੇ ਸਮਰਥਕ ਹੈ, ਕੁਲਤਾਰ ਸਿੰਘ ਸੰਧਵਾਂ ਦੇ ਸਮਰਥਕ ਹੈ, ਉਹਨਾਂ ਨੇ ਇੱਕ ਵਾਰ ਤਾਂ ਬਿਲਕੁਲ ਆਪਣੀ ਖੁਸ਼ੀ ਜ਼ਾਹਰ ਕਰਨੀ ਸ਼ੁਰੂ ਕਰ ਦਿੱਤੀ ਸੀ। ਆਪਣੇ ਆਪ ਨੂੰ ਮੁੱਖ ਮੰਤਰੀ ਦੇ ਹਲਕੇ ਵਜੋਂ, ਕੋਟਕਪੂਰਾ ਜਿਹੜਾ ਵਿਧਾਨ ਸਭਾ ਹਲਕਾ ਹੈ, ਉਸ ਵਜੋਂ ਆਪਣੇ ਆਪ ਨੂੰ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਜਿਉਂ-ਜਿਉਂ ਗੱਲਬਾਤ ਹੋਰ ਉਲਝਦੀ ਗਈ, ਤਾਂ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਨਿਰਾਸ਼ਾ ਹੋਣੀ ਸ਼ੁਰੂ ਹੋ ਗਈ। ਦੂਸਰੇ ਪਾਸੇ ਜਿਹੜੇ ਸਿਆਸੀ ਮਾਹਰ ਸੀਗੇ, ਉਹ ਕਿਤੇ ਨਾ ਕਿਤੇ ਇਹ ਕਹਿਣ ਲੱਗ ਗਏ ਸੀ ਕਿ ਜੇਕਰ ਭਗਵੰਤ ਸਿੰਘ ਮਾਨ ਨੂੰ ਪੰਜਾਬ ਦੀ ਸੱਤਾ ਤੋਂ ਪਾਸੇ ਕੀਤਾ ਜਾ ਸਕਦਾ, ਤਾਂ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ aam aadmi party ਤੱਕ ਵੀ ਛੱਡ ਦੇਣਗੇ? ਇਹ ਵੀ ਚਰਚਾਵਾਂ ਚੱਲਣ ਲੱਗ ਗਈਆਂ ਸੀ ਕਿ ਕੀ ਸੱਚਮੁੱਚ ਆਮ ਆਦਮੀ ਪਾਰਟੀ ਐਡਾ ਵੱਡਾ ਸਟੈਪ ਚੱਕ ਸਕਦੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਉਤਾਰਿਆ ਜਾ ਸਕਦਾ ਹੈ। ਪਰ ਜੇਕਰ ਅਸੀਂ ਗੱਲ ਕਰੀਏ, ਅਸੀਂ ਜਦੋਂ ਦੋ ਹਜ਼ਾਰ ਬਾਈ ਦਾ ਵਿਧਾਨ ਸਭਾ ਇਲੈਕਸ਼ਨ ਸੀ, ਤਾਂ ਅਸੀਂ ਉਹਨਾਂ ਦੇ ਜਦੋਂ ਇਲੈਕਸ਼ਨਾਂ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਗਏ, ਹਰ ਵਿਧਾਨ ਸਭਾ ਹਲਕੇ ਦੇ ਵਿੱਚ ਗਏ, ਲਗਭਗ ਅੱਧਾ ਪੰਜਾਬ ਅਸੀਂ ਕਵਰ ਕੀਤਾ ਸੀ। ਪਰ ਉਦੋਂ ਲੋਕਾਂ ਦੀ ਇੱਕੋ ਹੀ ਗੱਲ ਸੀ ਕਿ ਅਸੀਂ ਨਾ ਕੇਜਰੀਵਾਲ ਨੂੰ ਵੋਟ ਪਾਉਣੀ ਹੈ, ਨਾ ਅਸੀਂ ਕਿਸੇ ਸਥਾਨਕ ਐਮ ਐਲ ਏ ਦੀ ਚੋਣ ਲੜ ਰਿਹਾ ਜਿਹੜਾ ਉਸ ਬੰਦੇ ਨੂੰ ਵੋਟ ਪਾਉਣੀ ਹੈ, ਅਸੀਂ ਤਾਂ ਜਿਹੜੀ ਵੀ ਚੋਣ ਭਗਵੰਤ ਸਿੰਘ ਮਾਨ ਦੀ ਕਰ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਵਜੋਂ ਇੱਕੋ ਹੀ ਚਿਹਰਾ ਪੰਜਾਬ ਦੇ ਲੋਕ ਦੇਖ ਰਹੇ ਸੀ ਕਿ ਉਹ ਭਗਵੰਤ ਸਿੰਘ ਮਾਨ ਹੋਊਗਾ। ਕੀ ਆਮ ਆਦਮੀ ਪਾਰਟੀ ਐਡਾ ਵੱਡਾ ਰਿਸਕ ਲੈ ਸਕਦੀ ਹੈ ਕਿ ਜਿਹੜਾ ਇੱਕੋ ਇੱਕ ਭਰੋਸੇਯੋਗ ਚਿਹਰਾ ਸੀ ਉਹਨਾਂ ਕੋਲ, ਉਸ ਦਾ ਵੀ ਉਸ ਨੂੰ ਉਹ ਪਾਸੇ ਕਰਕੇ ਉਹ ਆਪਣੀ ਇਸ ਐਡਾ ਵੱਡਾ ਰਿਸਕ ਲੈ ਸਕਦੀ ਹੈ ਕਿ ਉਹ ਆਪਣੀ ਜਿਹੜੀ ਜ਼ਮੀਨ ਹੈ, ਸਿਆਸੀ ਜ਼ਮੀਨ, ਉਹਦੇ ਉੱਪਰ ਵੱਡਾ ਦਾਅ ਖੇਡ ਸਕਦੀ ਹੈ? ਕੀ ਆਮ ਆਦਮੀ ਪਾਰਟੀ ਦਿੱਲੀ ਤੋਂ, ਜਿਹੜਾ ਉਹਨਾਂ ਦਾ ਕਿਹਾ ਜਾਂਦਾ ਕਿ ਦਿੱਲੀ ਤੋਂ ਕੰਟਰੋਲ ਚੱਲ ਰਿਹਾ, ਕੀ ਆਮ ਆਦਮੀ ਪਾਰਟੀ ਹਰਿਆਣਾ ਦੀਆਂ ਚੋਣਾਂ ਨੂੰ ਲੈ ਕੇ ਵੀ ਕੋਈ ਐਸਾ ਦਾਅ ਖੇਡ ਸਕਦੀ ਹੈ ਕਿ ਜਿਹੜਾ ਲੋਕਾਂ ਨੂੰ ਹੈਰਾਨ ਕਰਨ ਵਾਲਾ ਹੋਵੇ? ਜਿਸ ਤਰੀਕੇ ਦੇ ਨਾਲ ਵਿਜੇ ਸਿੰਗਲਾ ਜਿਹੜੇ ਮੰਤਰੀ ਹੁੰਦਿਆਂ ਉਦੋਂ ਸੰਗਰੂਰ ਦੀ ਜਿਮਨੀ ਚੋਣ ਆਈ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰ ਕਰਕੇ ਭਗਵੰਤ ਸਿੰਘ ਮਾਨ ਨੇ ਵੀਡੀਓ ਜਾਰੀ ਕਰਕੇ ਕਿਹਾ ਕਿ ਉਹਨਾਂ ਨੇ ਮੰਨ ਲਿਆ, ਮੇਰੇ ਕੋਲੇ ਮੰਨ ਲਿਆ ਕਿ ਉਹਨਾਂ ਨੇ ਥੋੜ੍ਹੀ ਬਹੁਤ ਰਿਸ਼ਵਤ ਲਈ ਹੈ, ਇਸ ਲਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਥੋੜ੍ਹੇ ਸਮੇਂ ਬਾਅਦ ਚੋਣ ਜਦੋਂ ਲੰਘਦੀ ਹੈ ਤਾਂ ਫਿਰ ਵਿਜੇ ਸਿੰਗਲਾ ਉਸੇ ਤਰੀਕੇ ਦੇ ਨਾਲ ਵਿਧਾਨ ਸਭਾ 'ਚ ਵੀ ਬਹਿੰਦੇ ਆ, ਮੀਟਿੰਗਾਂ 'ਚ ਵੀ ਜਾਂਦੇ ਆ, ਮਾਨ ਸਾਹਿਬ ਨੂੰ ਵੀ ਮਿਲਦੇ ਆ, ਉਹ ਕੋਈ ਭ੍ਰਿਸ਼ਟਾਚਾਰ ਦੀ ਹੁਣ ਕੋਈ ਗੱਲ ਨਹੀਂ ਕਰਦਾ। ਇਸੇ ਤਰੀਕੇ ਦੇ ਨਾਲ ਜਿਹੜਾ ਕੈਬਨਿਟ ਦੇ ਵਿੱਚ ਫੇਰ ਬਦਲ ਹੋ ਰਿਹਾ, ਹੁਣੇ ਹੀ ਚਾਰ ਮੰਤਰੀਆਂ ਨੂੰ ਲਾਹਿਆ ਗਿਆ ਤੇ ਚਾਰ ਨਵੇਂ ਮੰਤਰੀ ਬਣਾਏ ਗਏ। ਇਹ ਵੀ ਚਰਚਾਵਾਂ ਕਿਤੇ ਨਾ ਕਿਤੇ ਕਿ ਇਹ ਵੀ ਉਸੇ ਹੀ ਇੱਕ ਗੇਮ ਦਾ ਹਿੱਸਾ ਸੀ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਖੇਡੀ ਜਾ ਰਹੀ ਸੀ ਕਿ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਥੋੜ੍ਹੇ ਜਿਹੇ ਵੱਡੇ ਖਿਡਾਰੀ ਸਾਬਤ ਹੋਏ। ਚਰਚਾਵਾਂ ਇਹ ਵੀ ਹੈ ਕਿ ਉਹ ਖਿਡਾਰੀ ਵੱਡੇ ਸਾਬਤ ਹੋਏ, ਹਾਲੇ ਤੱਕ ਉਹ ਦਿੱਲੀ ਵਾਲਿਆਂ ਦੀ ਗੇਮ ਦੇ ਵਿੱਚ ਨਹੀਂ ਫਸੇ ਤੇ ਉਹ ਉਹ ਜਿਹੜੀਆਂ ਗੁਗਲੀਆਂ ਤੇ ਗੁਗਲੀਆਂ ਸਿੱਟ ਰਹੇ ਆ, ਉਹਨਾਂ ਨੂੰ ਖੇਡ ਰਹੇ ਆ, ਉਹਨਾਂ ਤੇ ਚੌਕੇ ਮਾਰ ਰਹੇ ਆ ਤੇ ਆਪਣੀ ਕੁਰਸੀ ਨੂੰ ਸਲਾਮਤ ਰੱਖਿਆ ਹੋਇਆ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ। ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕੀ ਲੱਗਦਾ ਕਿ ਕਿਵੇਂ ਇਹ ਕੀ ਇਹ ਸੱਚਮੁੱਚ ਸਿਆਸੀ ਖੇਡ ਖੇਡੀ ਜਾ ਰਹੀ ਹੈ, ਕਿ ਆਮ ਆਦਮੀ ਪਾਰਟੀ ਸੱਚਮੁੱਚ ਐਡਾ ਵੱਡਾ ਫੈਸਲਾ ਲੈ ਸਕਦੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੱਤਾ ਤੋਂ ਲਾਂਭੇ ਕੀਤਾ ਜਾ ਸਕੇ।